ਛੱਡ ਕੇ ਨਾ ਜਾਂਦੇ, ਕਦੇ ਤੁਸੀਂ 2000 ਵੋਟ ਨਹੀਂ ਵਧਾਉਂਦੇ। ਉਹਨਾਂ ਦੇ ਜਾਣ ਕਰਕੇ ਆਪਾਂ ਹੁਣ ਵੀ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਤੁਸੀਂ ਜਾ ਵੜੇ ਤੇ ਸਾਰਾ ਦੋਦਾ ਇਕੱਠਾ ਹੋ ਗਿਆ ਤੇ ਮੇਰਾ ਕੰਮ ਬਣ ਗਿਆ।
ਸਾਨੂੰ ਉਹ ਚੱਲ ਅੱਖਾਂ ਚੋਂ ਪਾਣੀ ਦਿੰਦਾ ਸੀ ਨਾ।
ਹਾਂ,
ਅਸੀਂ ਤੁਹਾਨੂੰ ਕਹਿੰਦੇ ਬੇਫਿਕਰ ਹੋ, ਤੁਹਾਨੂੰ ਵੱਧ ਵਧਾਵਾਂਗੇ।
ਤੁਸੀਂ ਉਹੀ ਕਰ ਵਿਖਾਈ, ਉਹੀ ਕਰ ਵਿਖਾਈ। ਸੱਚੀ ਕਹਿਣਾ, ਤੁਹਾਡੇ ਅੱਗੇ ਨਾ ਮੈਨੂੰ ਦੁਨੀਆ ਛੋਟੀ ਲੱਗਣ ਲੱਗ ਗਈ। ਦੋਦੇ ਵਾਲਿਓ, ਜੀ ਕਰਦਾ ਸਾਰਾ ਕੁਝ ਤੁਹਾਡੇ ਉੱਤੋਂ ਦੀ ਵਾਰਦਾ, ਇੰਨਾ ਕੁ ਤੁਸੀਂ ਪਿਆਰ। ਕੰਮ ਕੁੰਮ ਤਾਂ ਬੜੀ ਛੋਟੀ ਗੱਲ ਆ, ਛੋਟੀ ਗੱਲ ਆ ਬੜੀ ਕੰਮ। ਜਿੱਦੇ ਸੀਐਮ ਸਾਹਿਬ ਆਏ, ਉਹ ਮੈਨੂੰ ਕੱਲ ਵੀ ਉਹਨਾਂ ਦਾ ਫੋਨ ਆਇਆ, ਪਰਸੋਂ ਵੀ ਫੋਨ ਆਇਆ, ਇੰਨੇ ਕੁ ਮਤਲਬ ਖੁਸ਼ ਆ ਆਪਣੇ ਤੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਅੱਧਾ ਘੰਟਾ ਮੇਰੇ ਨਾਲ ਗੱਲ ਕਰੀ ਗਏ, ਕਹਿੰਦੇ ਯਾਰ ਮੈਨੂੰ ਇੰਨਾ ਨਹੀਂ ਪਤਾ ਸੀ ਡਿੰਪੀ, ਤੁਸੀਂ ਤਾਂ ਜਮਾਂ ਰਗੜ ਕੇ ਹੀ ਰੱਖਤਾ ਯਾਰ। ਮੈਂ ਕਿਹਾ ਜੀ ਅਸੀਂ ਆਹੀ ਅਲਫਾਜ਼ ਯੂਜ਼ ਕੀਤੇ, ਸੀਐਮ ਸਾਹਿਬ ਨੇ ਆਹੀ ਅਲਫਾਜ਼ ਯੂਜ਼ ਕੀਤੇ। ਮੈਂ ਕਿਹਾ ਜੀ ਮੈਂ ਕੁਝ ਨਹੀਂ ਕਰ ਸਕਦਾ ਸੀ, ਮੈਂ ਤਾਂ ਪਹਿਲਾਂ ਵੀ ਇਲੈਕਸ਼ਨ ਲੜਿਆ, ਤੇ ਇਹਨਾਂ ਦਾ ਧੰਨਵਾਦ ਆ ਵੀ ਜਿਨ੍ਹਾਂ ਨੇ ਇੱਕ ਮੁੱਠ ਹੋ ਕੇ ਆਪਣੀ ਮਦਦ ਕੀਤੀ ਆ। ਤੇ ਜਿੱਦੇ ਸੀਐਮ ਸਾਹਿਬ ਦਾ ਪ੍ਰੋਗਰਾਮ ਬਣ ਗਿਆ, ਇੱਕ ਨੰਬਰ ਤੇ ਦੋਦੇ ਲੈ ਕੇ ਆਉਂਗਾ ਸਭ ਤੋਂ ਪਹਿਲਾਂ। ਜਿਹੜੇ ਜਿਹੜੇ ਤੁਹਾਡੇ ਕੋਈ ਆਪਣੇ ਕੰਮਕਾਰ ਕੋਈ ਪੈਂਡਿੰਗ ਸ਼ੈਂਡਿੰਗ ਪਏ ਆ ਮਾੜੇ ਮੋਟੇ, ਪਹਿਲੇ ਦਿਨ ਉੱਥੋਂ ਮਨਜ਼ੂਰ ਕਰਾ ਕੇ ਕੰਮ ਚਲਾਉਂਗਾ ਸਭ ਤੋਂ ਪਹਿਲਾਂ। ਤੋ ਵੀਰੋ, ਖਾਸ ਕਰਕੇ ਆਪਣਾ ਗੁਰੂ ਘਰ ਦੀ ਕਮੇਟੀ, ਮੇਰੇ ਸਾਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਆਸ਼ੀਰਵਾਦ ਦਿੱਤਾ, ਮੇਰੇ ਸਿਰ ਤੇ ਹੱਥ ਰੱਖਿਆ। ਉਸ ਤੋਂ ਬਾਅਦ ਫਿਰ ਸਾਰੇ ਨੌਜਵਾਨ ਆ ਜਾਂਦੇ ਆ, ਫਿਰ ਸਾਰੇ ਜਿੰਨੇ ਤੁਸੀਂ ਮੇਰੇ ਸੰਗੀ ਸਾਥੀ ਖੜੇ ਹੋ, ਫਿਰ ਸਾਰੇ ਤੁਸੀਂ ਆ ਜਾਂਦੇ ਹੋ। ਮੇਰਾ ਗਲ ਭਰ ਜਾਂਦਾ ਯਾਰ, ਮੈਂ ਕੀ ਆਖਾਂ ਤੁਹਾਨੂੰ। ਕੋਈ ਤੁਹਾਡੇ ਅੱਗੇ ਨਾ ਸਾਰੇ, ਮੈਨੂੰ ਅੱਜ ਸਹੀ ਮਾਇਨੇ ਦੇ ਵਿੱਚ ਮੈਨੂੰ ਅੱਜ ਤੁਹਾਡੀ ਕੀਮਤ ਦਾ ਪਤਾ ਲੱਗਿਆ ਵੀ ਬਾਦਲ ਸਾਹਿਬ ਕਿਉਂ ਦੋਦੇ ਨੂੰ ਰੋਂਦੇ ਹੁੰਦੇ ਸੀ। ਇਹ ਦੋਦਾ ਦੋਦਾ ਹੀ ਆ, ਇਹ ਵਾਕਈ ਦੋਦਾ ਦੋਦਾ। ਅੱਜ ਤੁਸੀਂ ਜਦੋਂ ਦੋਦੇ ਦੀ ਕਾਊਂਟਿੰਗ ਦੇ ਵਿੱਚ 2100 ਵੋਟ ਦੇ ਕਰੀਬ ਤੁਸੀਂ ਵਧਾਤੀ ਨਾ, ਉਦੋਂ ਬਾਅਦ ਮੇਰਾ ਹੌਸਲਾ ਬਣਿਆ, ਮੈਂ ਹੁਣ ਨਹੀਂ ਦਬਾਉਂਦਾ, ਹੁਣ ਜਿੰਨਾ ਮਰਜ਼ੀ। ਉਦੋਂ ਤੱਕ ਮਨ ਜਿਹਾ ਡੋਲਦਾ ਸੀ ਵੀ ਪਤਾ ਨਹੀਂ ਗਾਂਹ ਕੀ ਬਣਨਾ, ਕੀ ਬਣਨਾ, ਪਰ ਉਸ ਤੋਂ ਬਾਅਦ ਫੇਰ ਤਾਂ ਬਸ ਤੁਸੀਂ ਐ ਸਮਝੋ ਵੀ ਜਹਾਜ਼ ਹੀ ਬਣਾ ਦੀ ਗਿਣਤੀ, ਐਸਾ ਟਰਬੋ ਲਾਇਆ ਤੁਸੀਂ, ਫਿਰ ਤਾਂ 4000, 6000, 8, 10, 12, ਫਿਰ ਤਾਂ ਤਾਂ ਹੀ ਤੁਰੇ। ਗੱਲ ਮੁੱਕਦੀ ਆ ਜੀ, ਵਿਰੋਧੀਆਂ ਨੂੰ ਪਾਣੀ ਨਹੀਂ ਉਦੋਂ ਬਾਅਦ ਮੰਗਣ ਦਿੱਤਾ, ਜਦੋਂ ਦੀ ਆਪਣੀਆਂ ਪੀਪੀਆਂ ਖੁੱਲੀਆਂ। ਹਾਂਜੀ, ਸੋ
ਇਹਦਾ ਬਾਈ ਜੀ ਮੁੱਖ ਮੰਤਰੀ ਬਣਦਾ ਭੁੱਲਰੋਂ ਮੁੜ ਕੇ ਸੋਥੀ ਹੋ ਗਏ ਜੀ, ਵੜੇ ਨਹੀਂ।
ਸੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ, ਬਿਲਕੁਲ ਅੰਦਰਲੇ ਪਾਸੋਂ ਮੈਂ ਸਾਰੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿੰਨੇ ਇਲੈਕਸ਼ਨ ਮੈਂ ਲੜੇ ਆ, ਦੋਦੇ ਤੋਂ ਮੈਨੂੰ ਕਦੇ ਵੀ ਨਮੋਸ਼ੀ ਨਹੀਂ ਮਿਲੀ, ਅੱਜ ਤੱਕ ਹੀ ਨਹੀਂ ਮਿਲੀ।
ਬਾਈ ਜੀ, ਤਾਂ ਨਾ ਅਗਲੀ ਵਾਰੀ ਹੋ ਗਈ ਗੱਲ, ਨਹੀਂ ਮਗਰਲੀ ਵਾਰੀ ਆਪਾਂ ਲਾਂਭਾ ਲਾ ਦੇਣਾ ਸੀ।
ਹਾਂ, ਉਹ ਥੋੜਾ ਜਿਹਾ ਗਲਤ ਹੋ ਗਿਆ ਕੰਮ।
ਅਸੀਂ ਸਾਰੇ ਬਾਹਰ ਹੋ ਗਏ ਜਦੋਂ ਇਲੈਕਸ਼ਨ 'ਚੋਂ।
ਉਹ ਉਸ ਕਰਕੇ ਗੜਬੜ ਹੋ ਗਈ, ਪਰ ਐਤਕੀ ਤਾਂ ਤੁਸੀਂ ਜਮਾਂ ਅਗਲੇ ਪਿਛਲੇ ਸਾਰੇ ਲਾ ਦੇ, ਸਾਰੀ ਭਾਜੀ ਇਕੱਠੀ ਕਰਕੇ ਮੋੜਤੀ।
ਲਾ ਦੇ ਜੀ।
ਜਿੱਥੇ ਤੁਸੀਂ ਇੰਨੀ ਐਸ ਥਾਂ ਤੇ ਤੁਸੀਂ ਲੈ ਆਏ ਹੋ, ਉੱਥੇ ਵੀ ਤੁਸੀਂ ਪਹੁੰਚਾਉਣ ਵਾਲੇ ਹੋ, ਆਪੇ ਪਹੁੰਚਾ ਦਿਓ।
ਭਾਈ ਜੀ, ਇੱਧਰ ਦੋਦੇ ਚ ਸਰਪੰਚ ਭਾਗ ਸਿੰਘ ਨੇ ਭਾਗ ਖੋਲੀ ਤੁਰਿਆ ਆ, ਜਦੋਂ ਦੇ ਭਾਗ ਖੁੱਲ ਗਏ ਆ।
ਬਹੁਤ ਧੰਨਵਾਦ।
ਪੰਚਾਇਤ ਜੀ ਆਪਣੀ ਸਾਰੀ ਨਵੀਂ ਪੁਰਾਣੀ, ਉਦੋਂ ਵੀ ਪੁਰਾਣੀ, ਸਾਰੀ ਪੰਚਾਇਤ ਆਪਣੇ ਨਾਲ ਖੜੀ ਹੈ ਜੀ। ਸਾਰੀਆਂ ਕਮੇਟੀਆਂ ਨਾਲ ਖੜੀਆਂ ਆਪਣੀ।
ਮੈਂ ਥੱਲੇ ਹੀ ਆ ਜਾਣਾ ਜੀ, ਮੈਂ ਥੱਲੇ ਆ ਜਾਣਾ, ਆਇਆ ਨਾ। ਹੁਣ ਮੈਨੂੰ ਸਮਝ ਨਹੀਂ ਆਉਂਦਾ ਮੈਂ ਆਪਣਾ ਸ਼ੁਰੂ ਕਿੱਥੋਂ ਕਰਾਂ। ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੱਬੂ ਜੀ, ਬਹੁਤ ਧੰਨਵਾਦ ਜੀ। ਦਿਲ ਦੀਆਂ ਗਹਿਰਾਈਆਂ ਚੋਂ ਦੋਨੇ ਹੱਥ ਬੰਨ੍ਹ ਕੇ, ਸਿਰ ਝੁਕਾ ਕੇ ਮੇਰੀ ਭੈਣ ਦੇ ਚਰਨਾਂ 'ਚ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਹਾਡਾ ਆਸ਼ੀਰਵਾਦ ਇੰਨਾ ਕੁ ਮੇਰੇ ਸਿਰ ਤੇ ਬਣਿਆ, ਇੰਨਾ ਕੁ ਭੈਣ ਬਣ ਕੇ ਤੁਸੀਂ ਦਿਖਾਤਾ ਵੀ ਐ ਹੁੰਦੀ ਆ ਭੈਣ ਦੀ। ਸਾਰਿਆਂ ਨੇ ਤੁਸੀਂ ਮੇਰੇ ਭਰਾ ਬਣ ਕੇ, ਕਿਸੇ ਨੇ ਬਜ਼ੁਰਗ ਬਣ ਕੇ, ਇੰਨਾ ਕੁ ਮਨ ਭਰਿਆ ਆਉਂਦਾ ਨਾ ਤੁਹਾਨੂੰ ਦੇਖ ਕੇ। ਕੋਟਨ ਕੋਟ, ਕੋਟਨ ਕੋਟ ਦੋਨੇ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਹੁਣ ਐਂ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਪਾਸੋਂ ਤੁਹਾਨੂੰ ਮਿਲਣਾ ਸ਼ੁਰੂ ਕਰਾਂ, ਸਾਰੇ ਪਾਸੇ ਇੰਨੇ ਖੜੇ ਹੋ। ਜਾਂ ਤਾਂ ਹਾਂਜੀ।
ਉਧਰ ਬਾਹਰ ਖੜੀ ਹੁੰਦੀ ਸਾਡੀ ਗੱਲਾਂ ਨਹੀਂ।
ਹਾਂ, ਨਹੀਂ ਨਹੀਂ, ਬਿਲਕੁਲ, ਬਿਲਕੁਲ। ਵੋਟਾਂ ਵੀ ਤੁਸੀਂ ਇਕੱਲਿਆਂ ਨਹੀਂ ਹੋਣੀਆਂ ਵਧਾਈਆਂ, ਇਕੱਲਿਆਂ ਨੇ ਤੁਸੀਂ ਹੋਣੀਆਂ ਵਧਾਈਆਂ। ਸੋ ਹੁਣ ਆਪ ਹੀ ਆਪਣਾ ਹਿਸਾਬ ਦੇ ਨਾਲ ਹੋ ਜਾਓ, ਜੀ ਤਾਂ ਕਰਦਾ ਸਾਰਿਆਂ ਨੂੰ ਮਿਲਾਂ। ਮੇਰੀ ਇੱਛਾ ਵੀ ਆਪਾਂ ਮਿਲੀਏ ਕਿਵੇਂ ਇਹ ਦੱਸ ਦਿਓ।